ਬਟਾਲਾ ਦੇ ਜੀਟੀ ਰੋਡ ਤੇ ਬੀਤੀ ਰਾਤ ਇੱਕ ਜਨਰਲ ਸਟੋਰ ਅਤੇ ਕਰਿਆਨੇ ਅਤੇ ਚਾਹ ਦਾ ਕੰਮ ਕਰਨ ਵਾਲੀ ਇੱਕ ਦੁਕਾਨ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਦੁਕਾਨ ਮਾਲਕ ਮਹਿਲਾ ਹਰਜੀਤ ਕੌਰ ਦੇ ਮੁਤਾਬਕ ਦੁਕਾਨ 'ਚੋਂ ਇੱਕ ਭਰਿਆ ਗੈਸ ਸਿਲੰਡਰ, ਗੱਲੇ 'ਚ ਪਰਚੀਆਂ ਦੇ ਸਾਰੇ ਪੈਸੇ, ਮ- ਮੰਦਰ 'ਚ ਜੋ ਗੋਲਕ ਸੀ ਉਹ ਵੀ ਅਤੇ ਦੁਕਾਨ ਦਾ ਸਮਾਨ ਚੋਰੀ ਕਰਕੇ ਚੋਰ ਫਰਾਰ ਹੋ ਗਏ। ਦੁਕਾਨ ਮਾਲਕ ਹਰਜੀਤ ਕੌਰ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਬੰਦ ਕਰਕੇ ਗਈ, ਲੇਕਿਨ ਜਦੋਂ ਸਵੇਰੇ ਆ ਕੇ ਦੇਖਿਆ ਤਾਂ ਸਾਰੇ ਹੈਰਾਨ ਹੋ ਗਏ।
ਮਸਲਾ ਇਹ ਹੈ ਕਿ ਜੀਟੀ ਰੋਡ ਤੇ ਆਪਣੀ ਸ਼ਾਪ ਆ ਆਰਤੀ ਕਰਿਆਨਾ ਨਾਮ ਦੇ, ਤੇ ਸਵੇਰੇ ਪੌਣੇ ਅੱਠ ਸਾਨੂੰ ਕਾਲ ਗਈ ਕਿ ਤੁਹਾਡਾ ਸ਼ਟਰ ਟੁੱਟਾ ਹੈ, ਤੇ ਅਸੀਂ ਆਏ ਅੱਠ ਵਜੇ। ਅੱਠ ਵਜੇ ਆ ਕੇ ਕੰਪਲੇਂਟ ਕੀਤੀ ਆ। ਹੁਣ ਕਾਰਵਾਈ ਪਈ ਜੇ, ਹੁਣ ਸ਼ਟਰ ਚੁੱਕਿਆ ਜੇ ਤੇ ਸਾਡਾ ਕਾਫੀ ਨੁਕਸਾਨ ਹੋ ਗਿਆ। ਸਿਲੰਡਰ ਲੈ ਗਏ ਨੇ, ਸਿਲੰਡਰ ਚੁੱਕ ਕੇ ਲੈ ਗਏ ਜੇ ਇੱਕ ਭਰਿਆ ਹੋਇਆ, ਗੱਲੇ ਵਿੱਚ ਕੋਈ ਪੈਸਾ ਨਹੀਂ ਛੱਡਿਆ।
ਕੀ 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 ਨੁਕਸਾਨ ਹੋਇਆ ਜੀ?
ਉਹ ਕਹਿੰਦੀ ਹੈ ਜੀ ਜੇ ਕਿਸੇ ਤੇ ਸ਼ੱਕ ਹੈ ਤੇ ਲਿਖਵਾਓ, ਤੇ ਅਸੀਂ ਹੁਣ ਕਿਹਦੇ ਤੇ ਸ਼ੱਕ ਕਰੀਏ? ਚੋਰੀ ਤੁਹਾਨੂੰ ਕੀ ਪਤਾ ਕਦੋਂ ਹੋਈ, ਕਿਹਨੇ ਕੀਤੀ ਆ। ਇਸ ਤਰ੍ਹਾਂ ਕਾਰਵਾਈ ਸਾਨੂੰ ਕੁਝ ਨਹੀਂ ਪਤਾ ਕਿ ਅਸੀਂ ਕੀ ਕਰੀਏ। ਅਸੀਂ ਇਹੀ ਮੰਗ ਕਰਦੇ ਹਾਂ ਕਿ ਬਟਾਲੇ ਸ਼ਹਿਰ ਵਿੱਚ ਬੜੀਆਂ ਚੋਰੀਆਂ ਵੱਧ ਚੁੱਕੀਆਂ ਨੇ ਤੇ ਕੜੀ ਤੋਂ ਕੜੀ ਕਾਰਵਾਈ ਪਾਈ ਜਾਏ ਤੇ ਹਾਈ ਅਲਰਟ ਜਾਰੀ ਕੀਤੇ ਜਾਣ, ਕਿਉਂਕਿ ਦਿਨੇ ਵੀ ਸ਼ਾਮੀ ਵੀ ਲੁੱਟਾਂ ਖੋਹਾਂ ਹੁੰਦੀਆਂ ਪਈਆਂ ਇੱਥੇ।
ਠੀਕ। ਮਸਲਾ ਇਹ ਵੀ ਰਾਤ ਇੱਕ ਇਹਨਾਂ ਦੇ ਮੁਤਾਬਕ, ਦੱਸਣ ਮੁਤਾਬਕ ਵੀ ਰਾਤ ਨੂੰ ਕੋਈ ਅਣਪਛਾਤੇ ਵਿਅਕਤੀ ਆਏ ਆ, ਫਿਰ ਸ਼ਟਰ ਤੋੜਿਆ ਤੇ ਇੱਕ ਸਿਲੰਡਰ ਗਾਇਬ ਹੈ ਕਹਿੰਦੇ ਆ, ਤੇ ਹਜ਼ਾਰ ਪੰਦਰਾਂ ਸੌ ਰੁਪਏ ਗੱਲੇ ਸੀ ਪਰਚੀਆਂ, ਉਹ ਗਾਇਬ ਨੇ। ਨਹੀਂ ਕੋਈ ਨੁਕਸਾਨ ਨਹੀਂ ਹੋਇਆ, ਸ਼ਟਰ ਦਾ ਮ- ਮਾੜਾ ਜਿਹਾ ਟੁੱਟਾ ਜਿਹਾ।
ਤੇ ਕੀ ਕਾਰਵਾਈ ਕਰੋਗੇ?
ਤੇ ਜੋ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।